ਕਰੋ। ਬਾਬਾ ਨਾਨਕ ਜਾ ਪਹੁੰਚੇ ਉੱਥੇ ਬੇਰੀ ਗੁਰਦੁਆਰਾ ਬੇਰ ਸਾਹਿਬ, ਉੱਥੇ ਬਾਬਾ ਬੈਠਾ ਤੇ ਮਰਦਾਨੇ ਨੂੰ ਕਹਿੰਦੇ ਜਾ ਮੱਛਰ ਗਏ ਫੱਕਰ ਤੇ ਖੱਖਰ ਦੋਵੇਂ ਹਿੱਲ ਜਾਣ ਤੇ ਔਖਿਆਂ ਕਰਦੇ, ਜਾ ਭੱਜ ਕੇ ਜਾ। ਉਹਨੇ ਜਾ ਕੇ ਬਥੇਰੀ ਗੱਲਬਾਤ ਕੀਤੀ। ਉਹ ਕਹਿੰਦੇ ਨਿਕਲ ਜਾ ਭਾਈ ਮਰਦਾਨੇ ਨੂੰ ਕਹਿੰਦੇ ਤੂੰ ਵੀ ਮਰ ਜਾਏਗਾ ਰਾਹਗੀਰਾ, ਹੁਣ ਕੋਈ ਨਹੀਂ ਬਚੇਗਾ। ਦੋ ਵਾਰੀ ਗਏ, ਤੀਜੀ ਵਾਰੀ ਮਾਰੇ ਕਹਿੰਦੇ ਭਾਈ ਮਰਦਾਨਿਆ ਕੀ ਗੱਲ? ਕਹਿੰਦੇ ਲਾਗੇ ਨਹੀਂ ਲੱਗਣ ਦਿੰਦੇ। ਮਾਰੇ ਕਹਿੰਦੇ ਜਿਹੜੇ ਤਕੀਏ 'ਚ ਬੈਠਾ ਉਹਦੇ ਹੱਥ ਰੱਖ ਕੇ ਨਾ ਸੱਤ ਕਰਤਾਰ ਕਹਿ ਦੇ ਜਾ ਕੇ। ਮਹਾਰਾਜ ਸਾਹਿਬ ਦੇ ਪਿਆਰ 'ਚ ਇੰਨੀ ਬਰਕਤ ਹੈ, ਅੱਜ ਸਿੱਖਾਂ ਨੂੰ ਉਹਦਾ ਇਤਿਹਾਸ ਹੀ ਅਸੀਂ ਹੋਰਾਂ ਨੂੰ ਮੱਥੇ ਟੇਕੀ ਜਾਂਦੇ ਹਾਂ। ਕਹਿੰਦੇ ਜਦੋਂ ਹੱਥ ਲਾ ਕੇ ਸੱਤ ਕਰਤਾਰ ਕਿਹਾ, ਉਹਦੀ ਛੱਤ ਪਾੜ ਗਈ, ਧਮਾਕਾ ਹੋਇਆ, ਚੀਕਾਂ ਨਿਕਲ ਗਈਆਂ ਪੀਰ ਦੀਆਂ, ਆਖੋ ਹੋਏ ਚਾਂਗਰ ਨਿਕਲੀ, ਬਾਹਰ ਆਇਆ, ਕਹਿੰਦਾ ਕੌਣ ਹੈ ਮੇਰਾ ਚਲੀਸਾ ਭੰਗ ਕਰਨ ਵਾਲਾ? ਭਾਈ ਮਰਦਾਨਾ ਸਾਹਿਬ ਬਹਿ ਬਹਿ ਨਿਕਲ ਗਿਆ। ਉਹ ਜਾਂਦੇ ਕਹਿੰਦੇ ਉਹ ਆਏ, ਉਹਨੇ ਤੇਰੇ ਹੱਥ ਲਾ ਕੇ ਕਿਹਾ, ਇਹ ਛੂਟ ਵੱਟ ਗਿਆ। ਜਦੋਂ ਪੈਰਾਂ 'ਚ ਪਊਏ ਡੰਡਾ ਫੜਿਆ, ਕੜੱਪ ਕੜੱਪ ਕਰਦਾ ਪਹੁੰਚਾ। ਭਾਈ ਮਰਦਾਨਾ ਬੇਰੀ ਥੱਲੇ ਮਹਾਰਾਜ ਬੈਠੇ ਪਿਛਲੇ ਬੰਨੇ ਹੋ ਕੇ ਕਹਿੰਦਾ ਬਾਬਾ ਇੰਨਾ ਕੰਮ ਮੇਰਾ ਸੀ ਤੇ ਅੱਗੇ ਤੇਰਾ ਹੀ ਆ ਗਿਆ ਹੀ ਹੁਣ ਵਿਚਾਲਾ। ਇਹਦੇ ਕੋਲ ਰਿੱਧੀਆਂ ਸਿੱਧੀਆਂ ਬਰਕਤਾਂ ਨਿਆਮਤਾਂ, ਇਹ ਮਾਰ ਦੂ ਫੂਕ ਮਾਰ ਕੇ। ਮਹਾਰਾਜ ਕਹਿੰਦੇ ਬਹਿ ਜਾ ਮਰਦਾਨਿਆ, ਜਿਹਦਾ ਨਾਂ ਲੈ ਕੇ ਤੂੰ ਇਹਦੀਆਂ ਚੀਕਾਂ ਕਢਾਈਆਂ ਉਹ ਸੱਤ ਕਰਤਾਰ ਹੈ, ਪੂਰੀ ਸ੍ਰਿਸ਼ਟੀ ਉਹਦੇ ਹੁਕਮ 'ਚ ਚੱਲਣ ਦੇ, ਡਰਦਾ ਕਿਉਂ ਹੈ? ਬਹਿ ਜਾ ਆਰਾਮ ਨਾਲ। ਜਦੋਂ ਪੀਰ ਆਇਆ, ਅੱਖਾਂ 'ਚ ਅੱਖਾਂ ਪਾਈਆਂ, ਬਸ ਕਹਿਣਾ ਕੀ ਸੀ, ਜਿਨ ਕੋ ਨਜ਼ਰ ਕਰਮ ਤਿਨ ਕਾ।